ਵੀ ਬਾਹਰ ਜਾਣਾ, ਜਦੋਂ ਵੀ ਇਹਨਾਂ ਨੇ ਘਰੋਂ ਬਾਹਰ ਨਿਕਲਣਾ ਤਾਂ ਮੈਂ ਕਹਿਣਾ, "ਠੀਕ ਠਾਕ ਆਇਓ।" ਉਹ ਜਿਹੜਾ ਵਰਡ ਠੀਕ ਠਾਕ ਸੀਗਾ ਕਿ ਤੁਸੀਂ ਮੈਨੂੰ ਇਰੀਟੇਟ ਕੀਤਾ ਹੈ ਕਿ ਮੈਂ ਠੀਕ ਠਾਕ ਆਵਾਂ। ਤੇ ਇਸ ਕਰਕੇ ਮੈਂ ਪੁੱਛਣਾ, ਮੈਂ ਕਿਹਾ, "ਤੁਸੀਂ ਕਿਉਂ ਪੀਤੀ, ਜਦੋਂ ਪਤਾ ਹੈ ਵੀ ਸਿਹਤ ਨਹੀਂ ਇਜਾਜ਼ਤ ਦਿੰਦੀ?" "ਵੈਸੇ ਹੀ ਪੀਤੀ।" ਕਿਉਂਕਿ ਉਸ ਟਾਈਮ ਤੇ ਸਾਨੂੰ ਇਹ ਇਲਮ ਹੀ ਨਹੀਂ ਸੀਗਾ, ਚਾਹੇ ਅਸੀਂ ਪੜ੍ਹੇ ਲਿਖੇ ਵੀ ਸੀਗੇ, ਮਤਲਬ ਉਸ ਟਾਈਮ ਤੇ ਅਵੇਅਰਨੈਸ ਹੀ ਨਹੀਂ ਸੀਗੀ ਕਿ ਇਹ ਇੱਕ ਬਿਮਾਰੀ ਹੈ, ਹੈ ਨਾ? ਉਦੋਂ ਤਾਂ ਸਾਰੇ, ਜਿਵੇਂ ਤੁਸੀਂ ਕਿਹਾ ਵੀ ਇੱਕ ਲਤ ਹੈ, ਸਾਰੇ ਲੋਕੀ ਕਹਿ ਦਿੰਦੇ ਨੇ ਸ਼ਰਾਬੀ ਹੈ। ਔਰ ਇੱਕ ਸ਼ਰਾਬੀ ਵਰਡ ਸੁਣਨਾ ਤੁਹਾਨੂੰ ਬੜੀ ਉਹ ਚੀਜ਼ ਪਿੰਚ ਕਰ ਜਾਂਦੀ ਹੈ, ਅੰਦਰ ਤੱਕ ਹਰਟ ਕਰ ਜਾਂਦੀ ਹੈ ਕਿ ਵੀ ਤੁਹਾਡੇ ਇੱਕ ਲਵਡ ਵਨ ਨੂੰ ਕੋਈ ਇਸ ਲੇਬਲ ਦੇ ਦੇਵੇ ਵੀ ਸ਼ਰਾਬੀ ਹੈ। ਤੇ ਸ਼ਰਾਬ ਦੇ ਵਿੱਚ ਆਪਾਂ ਸਿੱਟ ਆਉਂਦੇ ਸੀ, ਨਸ਼ੇ ਦੇ ਵਿੱਚ ਪਰਸ ਸਿੱਟ ਆਉਣਾ ਬਾਹਰ, ਸੱਟ ਲਵਾ ਲਿਆਣੀ, ਕਿਤੇ ਕੋਈ ਕੰਮ ਕਰਨ ਭੇਜਣਾ। ਜਿਵੇਂ ਹੁਣ ਇਹ ਆਪਣੇ ਜਿਹੜੇ ਜੌਬ ਦੇ ਵਿੱਚ ਸੀਗੇ, ਉੱਥੇ ਇਹ ਕੰਮ ਕਰ ਰਹੇ ਹੁੰਦੇ ਸੀਗੇ, ਵਟਐਵਰ। ਤੇ ਪਰ ਅਗਰ ਅਸੀਂ ਘਰ ਦੀ ਕੋਈ ਜ਼ਿੰਮੇਵਾਰੀ ਦਈਏ, ਉਹ ਨਹੀਂ ਸੀ ਕਦੇ ਵੀ ਚੱਕੀ, ਨੈਵਰ। ਬੈਂਕ ਭੇਜ ਦਿਓ ਤੁਸੀਂ ਤੇ ਕਹਿ ਕੇ ਭੇਜੋਗੇ, ਡਾਇਰੈਕਸ਼ਨਸ ਦੇਣੀਆਂ ਪੈਂਦੀਆਂ ਸੀ ਵੀ ਅੱਜ ਆਹ ਕਰਿਆ ਆਇਓ, ਪਰ ਉਹ ਕੰਮ ਕਦੇ ਕੰਪਲੀਟ ਨਹੀਂ ਸੀ ਹੁੰਦਾ, ਕਿਉਂਕਿ ਅਨਕੌਂਸ਼ੀਅਸਲੀ ਤੁਸੀਂ ਚੀਜ਼ਾਂ ਕਰ ਰਹੇ ਹੋ ਨਾ। ਫਿਰ ਜਿਵੇਂ ਮਤਲਬ ਘਰਦਿਆਂ ਨੇ ਕਹਿ ਦੇਣਾ ਵੀ ਉਹ ਸੁੱਤੇ ਪਏ ਨੇ, ਉਹ ਸੌਣਾ ਨਹੀਂ ਸੀ ਹੁੰਦਾ ਐਕਚੁਅਲੀ, ਉਹ ਸਲੀਪ ਨਹੀਂ ਸੀਗੀ, ਉਹ ਇੱਕ ਬੇਹੋਸ਼ੀ ਸੀ ਵੀ ਸ਼ਰਾਬ ਦੇ ਨਸ਼ੇ ਦੇ ਵਿੱਚ ਤੁਸੀਂ ਬੇਹੋਸ਼ ਹੋ ਕੇ ਪਏ ਹੋਏ ਹੋ। ਤੇ ਉਸ ਟਾਈਮ ਤੇ ਫਿਰ ਦਿਮਾਗ ਤੁਹਾਡਾ ਕੰਮ ਹੀ ਨਹੀਂ ਕਰ ਰਿਹਾ, ਨੰਬ ਹੈ ਬਿਲਕੁਲ ਹੀ। ਸੋ ਬੜੀਆਂ ਚੀਜ਼ਾਂ ਹੀ ਆਈਆਂ। ਜਦੋਂ ਇੱਕ ਪੈਗ ਵੀ ਚਲਾ ਜਾਂਦਾ ਸੀ ਅੰਦਰ ਤੇ ਫੋਨ ਕਰਦੇ ਸੀ ਤੇ ਪਤਾ ਚੱਲ ਜਾਂਦਾ ਸੀ ਵੀ ਅੱਜ ਹੁਣ ਪੀ ਲਈ ਹੈਗੀ ਹੈ। ਤੇ ਮਤਲਬ ਇਦਾਂ ਬੜੇ ਇਨਸੀਡੈਂਸਸ ਹੋਏ ਵੀ ਅਸੀਂ ਬੇਟੀ ਦੇ ਕੋਲ ਜਾਣਾ ਸੀਗਾ, ਇਹਨਾਂ ਨੂੰ ਮੈਂ ਕਿਹਾ, "ਤੁਸੀਂ ਹਾਫ ਡੇ ਲੈ ਆਇਓ, ਮੈਂ ਵੀ ਹਾਫ ਡੇ ਲੈ ਕੇ ਆਉਂਗੀ।" ਜਦੋਂ ਮੈਂ ਘਰ ਆਈ ਤੇ ਮੈਨੂੰ ਪਤਾ ਸੀ ਇਹਨਾਂ ਨੇ ਪੀਤੀ ਹੋਈ ਹੈ। ਮੈਂ ਕਿਹਾ, "ਮੇਰੇ ਨਾਲ ਗੱਡੀ 'ਚ ਬੈਠ ਕੇ ਜਾਣਾ ਹੈ ਤੇ ਸੁੱਤੇ ਪਏ ਜਾਣਾ, ਸੁੱਤੇ ਪਏ ਜਾਣਾ, ਤੇ ਫਿਰ ਫਾਇਦਾ ਕੀ? ਤੁਸੀਂ ਘਰੇ ਹੀ ਸੌਂ ਜਾਓ।" ਫਿਰ ਆਪੇ ਮੈਂ ਗੱਡੀ ਲੈ ਕੇ ਇਕੱਲੀ ਚਲੀ ਜਾਂਦੀ ਸੀਗੀ।
ਸਾਰੀਆਂ ਜ਼ਿੰਮੇਵਾਰੀਆਂ ਤੁਸੀਂ ਸਾਂਭੀਆਂ ਫਿਰ।
ਸੋਸ਼ਲ ਕਿਤੇ ਵੀ ਤੁਸੀਂ ਜਾ ਰਹੇ ਹੋ, ਕਿਸੇ ਦੀ ਡੈਥ ਹੋ ਗਈ ਹੈ, ਕਿਸੇ ਦਾ ਵਿਆਹ ਹੈ, ਕਿਸੇ ਦਾ ਜਨਮ ਹੈ, ਕਿਸੇ ਦੇ ਘਰ ਤੁਸੀਂ ਜਾ ਰਹੇ ਹੋ, ਰਿਸ਼ਤੇਦਾਰੀਆਂ 'ਚ ਨਿਭਾਉਣਾ ਪੈਂਦਾ ਹੈ। ਤੇ ਉੱਥੇ ਕਦੇ ਵੀ ਇਹਨਾਂ ਨੇ ਮੇਰੇ ਨਾਲ ਨਹੀਂ ਖੜੇ, ਕਿਉਂਕਿ ਅਵੋਇਡ ਕਰਦੇ ਹੁੰਦੇ ਸੀ ਜਾਣਾ, ਕਿਉਂਕਿ ਉਹ ਘਰੇ ਬੈਠ ਕੇ ਪੀਣੀ ਹੁੰਦੀ ਸੀਗੀ। ਤੇ ਉੱਥੇ ਚਾਹੇ ਡਰਿੰਕ ਸਰਵ ਹੋ ਰਹੀ ਹੈ, ਪਰ ਅਸੀਂ ਉੱਥੇ ਪੀ ਨਹੀਂ ਸੀ ਸਕਦੇ, ਕਿਉਂਕਿ ਇਕੱਲੇ ਪੀਣ ਦੀ ਉਹ ਇੱਕ ਅੰਦਰ ਕ੍ਰੇਵਿੰਗ ਜਿਹੜੀ ਸੀਗੀ, ਉਹ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਸੀਗੀ। ਸੋ ਆਲਰੇਡੀ ਪੀਤੀ ਹੁੰਦੀ ਸੀ, ਫਿਰ ਇਹਨਾਂ ਨੇ ਜਾਣਾ ਹੀ ਨਹੀਂ ਸੀ ਹੁੰਦਾ ਕਿਤੇ ਵੀ, ਵੀ ਆਪ ਚਲੇ ਜਾਓ। ਤੇ ਜਾਂਦੀ ਮੈਂ ਇਕੱਲੀ ਹੀ ਸੀਗੀ। ਫਿਰ ਉਹ 15 ਸਾਲ ਦਾ ਪੀਰੀਅਡ ਇਦਾਂ ਹੀ ਨਿਕਲਿਆ ਸਾਡਾ।